ਨਹੀਂ, ਤੁਸੀਂ ਅ, ਨੀਚੇ ਨੂੰ ਹੀ ਜਾਦੇ ਨਾ?
ਨੀਚੇ ਜਾ ਰਹੇ ਸੀ।
ਅੱਛਾ ਅੱਛਾ, ਇਹ ਜ਼ਿਆਦਾ ਇਹ ਕਾਂਗੜਾ ਸਾਈਡ ਦੋਸਤੋ। ਪਰ ਕਿਤਨੇ ਬੰਦੇ ਹੈ?
ਤੀਹ ਪੈਂਤੀ ਬੰਦੇ ਸੀ।
ਤੀਹ ਪੈਂਤੀ ਬੰਦੇ ਹੈ। ਸਾਰੇ ਬੰਦੇ ਜਿਹੜੇ ਘਾਇਲ ਨੇ, ਕੁਝ ਸੱਤ ਪੰਜ ਸੱਤ ਜਿਹੜੇ ਕਿ ਠੀਕ ਨੇ ਦੋਸਤੋ।
ਹਿਮਾਚਲ ਦੇ ਵਿੱਚ ਲੰਗਰ ਲਗਾਉਣ ਦੇ ਲਈ ਜਾ ਰਹੇ ਪੰਜਾਬੀਆਂ ਦੇ ਨਾਲ ਵੱਡਾ ਮੰਦਭਾਗਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇਸ ਭਿਆਨਕ ਐਕਸੀਡੈਂਟ ਤੋਂ ਬਾਅਦ ਚਾਰੇ ਪਾਸੇ ਲੰਗਰ ਦਾ ਸਮਾਨ ਖਿਲਰ ਗਿਆ ਤੇ ਦੂਜੇ ਪਾਸੇ ਚਾਰ ਜਣਿਆਂ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਦੱਸ ਦਈਏ ਕਿ ਹਿਮਾਚਲ ਦੇ ਵਿੱਚ ਲੰਗਰ ਲਗਾਉਣ ਦੇ ਲਈ ਇਹ ਤੀਹ ਤੋਂ ਚਾਲੀ ਜਣੇ ਜਾ ਰਹੇ ਸੀ ਤਾਂ ਟਰੱਕ ਦੀ ਜਿਹੜੀ ਕਿ ਟੱਕਰ ਹੋ ਜਾਂਦੀ ਹੈ ਬੱਸ ਦੇ ਨਾਲ, ਤਾਂ ਟਰੱਕ ਦੇ ਵਿੱਚ ਜਿਹੜਾ ਲੰਗਰ ਦੀ ਸਾਰੀ ਸਮੱਗਰੀ ਇਸ ਦੇ ਵਿੱਚ ਇਹਨਾਂ ਨੇ ਰੱਖੀ ਹੋਈ ਸੀ, ਤਾਂ ਰਾਹ ਦੇ ਵਿੱਚ ਜਦੋਂ ਇਹਨਾਂ ਦੀ ਟੱਕਰ ਹੁੰਦੀ ਹੈ ਤਾਂ ਲੰਗਰ ਦਾ ਵੀ ਜੋ ਸਮਾਨ ਟਰੱਕ ਦੇ ਵਿੱਚ ਸੀ ਉਹ ਖਿਲਰ ਜਾਂਦਾ ਹੈ ਤੇ ਚਾਰ ਜਣਿਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਕਈ ਜਿਹੜੇ ਜ਼ਖਮੀ ਵੀ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਟੱਕਰ ਇੰਨੀ ਜ਼ਿਆਦਾ ਭਿਆਨਕ ਇਹ ਹੁੰਦੀ ਹੈ ਕਿ ਜਿਸ ਤੋਂ ਬਾਅਦ ਇਹ ਬੇਹੱਦ ਹੀ ਮੰਦਭਾਗਾ ਹਾਦਸਾ ਵਾਪਰਿਆ। ਤਾਂ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕਾਂਗੜਾ ਦੇ ਵਿੱਚ ਇਹ ਦੱਸਿਆ ਜਾ ਰਿਹਾ ਹਾਦਸਾ ਵਾਪਰਿਆ ਹੈ। ਇਹ ਟਰੱਕ ਹਾਦਸਾਗ੍ਰਸਤ ਹੋਇਆ ਹੈ, ਚਾਰ ਲੋਕਾਂ ਦੀ ਜਾਨ ਗਈ ਹੈ, ਕਈ ਲੋਕ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਜਿਨ੍ਹਾਂ ਦੇ ਵੱਲੋਂ ਇਹ ਲੰਗਰ ਲਗਾਉਣ ਦੇ ਲਈ ਜੋ ਜਾ ਰਹੇ ਸੀ, ਪਹਿਲਾਂ ਇਹਨਾਂ ਨੇ ਚਿੰਤਪੁਰਨੀ ਦੇ ਵਿੱਚ ਲੰਗਰ ਲਗਾਇਆ, ਫਿਰ ਇਹ ਮਾਤਾ ਚਮੁੰਡਾ ਦੇ ਵਿੱਚ ਲੰਗਰ ਲਗਾਉਣ ਦੇ ਲਈ ਜਾ ਰਹੇ ਸੀ ਤੇ ਰਾਹ ਦੇ ਵਿੱਚ ਹੀ ਇਹਨਾਂ ਦੇ ਨਾਲ ਇਹ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ। ਤਾਂ ਜ਼ਖਮੀ ਲੋਕ ਮੋੜ ਮੰਡੀ ਬਠਿੰਡਾ ਦੇ ਦੱਸੇ ਜਾ ਰਹੇ ਨੇ। ਤਾਂ ਬੇਹੱਦ ਹੀ ਭਿਆਨਕ ਮੰਦਭਾਗਾ ਇਹ ਹਾਦਸਾ ਵਾਪਰਿਆ। ਲੰਗਰ ਲਗਾਉਣ ਦੇ ਲਈ ਜਿਹੜੇ ਇਹ ਪੰਜਾਬੀ ਸੀ ਇਹ ਜਾ ਰਹੇ ਸੀ, ਪਰ ਰਾਹ ਦੇ ਵਿੱਚ ਹੀ ਇੰਨਾ ਭਿਆਨਕ ਹਾਦਸਾ ਇਹਨਾਂ ਦੇ ਨਾਲ ਵਾਪਰ ਜਾਂਦਾ ਹੈ। ਚਾਰ ਲੋਕਾਂ ਦੀ ਮੌਤ ਦੀ ਵੀ ਖਬਰ ਸਾਹਮਣੇ ਆਈ ਹੈ ਤੇ ਕਈ ਲੋਕ ਗੰਭੀਰ ਰੂਪ ਦੇ ਵਿੱਚ ਵੀ ਜ਼ਖਮੀ ਦੱਸੇ ਜਾ ਰਹੇ ਨੇ।